ਦੁਨੀਆ ਭਰ ਵਿੱਚ ਕਈ ਦੇਸ਼ ਆਬਾਦੀ ਦੀ ਸਮੱਸਿਆ ਨਾਲ ਜੂਝ ਰਹੇ ਨੇ। ਇਸ ਦੌਰਾਨ ਘੱਟ ਜਨਮ ਦਰ ਤੋਂ ਚਿੰਤਿਤ ਦੱਖਣੀ ਕੋਰੀਆ ਦੀ ਸਰਕਾਰ ਨੇ ਇੱਕ ਅਨੋਖਾ ਹੱਲ ਕੱਢਿਆ। ਵਿਆਹ ਨੂੰ ਉਤਸ਼ਾਹਿਤ ਕਰਨ ਲਈ ਸਰਕਾਰ ਨੌਜਵਾਨਾਂ ਨੂੰ ਡੇਟ ਤੇ ਜਾਣ ਅਤੇ ਵਿਆਹ ਦਾ ਖਰਚਾ ਚੁੱਕਣ ਲਈ ਤਿਆਰ ਹੈ। ਸਰਕਾਰ ਦੀ ਇਸ ਸਕੀਮ ਨੂੰ ਸਟੇਟ ਸਪਾਂਸਰਡ ਡੇਟਿੰਗ ਕਿਹਾ ਜਾਂਦਾ ਹੈ। ਇਸ ਦੇ ਤਹਿਤ ਸਰਕਾਰ ਨਾ ਸਿਰਫ ਡੇਟਿੰਗ ਅਤੇ ਵਿਆਹ ਲਈ ਲੋਕਾਂ ਨੂੰ ਨਕਦੀ ਦੇ ਰਹੀ ਹੈ, ਸਗੋਂ ਡੇਟਿੰਗ ਐਪਸ ਅਤੇ ਡੇਟਿੰਗ ਇਵੈਂਟਸ ਦਾ ਆਯੋਜਨਾ ਵੀ ਕਰ ਰਹੀ ਹੈ। ਦੇਸ਼ ਦੇ ਦੂਜੇ ਸਭ ਤੋਂ ਵੱਡੇ ਸ਼ਹਿਰ ਬੁਨਾਸ ਅਤੇ ਸਿੰਗਲਜ਼ ਲਈ ਡੇਟਿੰਗ ਸਮਾਗਮ ਆਯੋਜਿਤ ਕੀਤੇ ਜਾਂਦੇ ਨੇ। ਇਹਨਾਂ ਸਮਾਗਮਾਂ ਦੇ ਵਿੱਚ ਨੌਜਵਾਨ ਲੜਕੇ ਲੜਕੀਆਂ ਇੱਕ ਦੂਜੇ ਨੂੰ ਮਿਲਦੇ ਹਨ ਤੇ ਇੱਕ ਦੂਜੇ ਨੂੰ ਜਾਣਦੇ ਹਨ। ਜੇਕਰ ਉਹ ਇੱਕ ਦੂਜੇ ਨੂੰ ਪਸੰਦ ਕਰਨ ਲੱਗਦੇ ਨੇ ਤੇ ਜੇਕਰ ਉਹ ਡੇਟ ਤੇ ਜਾਣਾ ਚਾਹੁੰਦੇ ਨੇ ਤਾਂ ਇਸ ਦਾ ਖਰਚਾ ਵੀ ਸਰਕਾਰ ਚੁੱਕਦੀ ਹੈ। ਸਰਕਾਰ ਡੇਟ ਤੇ ਜਾਣ ਵਾਲੇ ਜੋੜਿਆਂ ਨੂੰ ਖਰਚ ਕਰਨ ਲਈ $340 ਦਿੰਦੀ ਹੈ। ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਨ, ਪਛਾਣਨ ਅਤੇ ਸਮਝਣ ਮਗਰੋਂ ਜੇਕਰ ਜੋੜਾ ਵਿਆਹ ਕਰਵਾਉਂਦਾ ਹੈ ਤਾਂ ਸਰਕਾਰ ਉਹਨਾਂ ਨੂੰ $14,000, ਕਰੀਬ 11,60,000 ਰੁਪਏ ਦਾ ਇਨਾਮ ਦਿੰਦੀ ਹੈ। ਇਸ ਤੋਂ ਇਲਾਵਾ ਉਹਨਾਂ ਨੂੰ ਘਰ ਖਰੀਦਣ ਵਿੱਚ ਸਬਸਿਡੀ ਅਤੇ ਗਰਭ ਅਵਸਥਾ ਨਾਲ ਸੰਬੰਧਿਤ ਖਰਚਿਆਂ ਅਤੇ ਵਿਦੇਸ਼ ਯਾਤਰਾ ਲਈ ਪੈਸੇ ਦਿੱਤੇ ਜਾਂਦੇ ਨੇ। ਇਸ ਸਭ ਤੋਂ ਇਲਾਵਾ ਕਈ ਤਰ੍ਹਾਂ ਦੀਆਂ ਸਹੂਲਤਾਵਾਂ ਵੀ ਦਿੱਤੀਆਂ ਜਾਂਦੀਆਂ ਨੇ। ਹੈਰਾਨੀ ਵਾਲੀ ਗੱਲ ਇਹ ਹੈ ਕਿ ਸਰਕਾਰ ਵੱਲੋਂ ਇਹਨਾਂ ਪੇਸ਼ਕਸ਼ਾਂ ਦੇ ਬਾਵਜੂਦ ਅਜੇ ਤੱਕ ਕਿਸੇ ਨੇ ਵੀ ਵਿਆਹ ਦੇ ਇਹਨਾਂ ਇਨਾਮ ਦਾ ਦਾਅਵਾ ਨਹੀਂ ਕੀਤਾ। ਇਹਨਾਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਅਗਸਤ 2022 ਤੋਂ 2024 ਤੱਕ 2 ਸਾਲਾਂ ਵਿੱਚ ਦੇਸ਼ ਦੇ ਲਗਭਗ 82 ਜ਼ਿਲ੍ਹਿਆਂ ਵਿੱਚ ਅਜਿਹੇ ਮੈਚ ਮੇਕਿੰਗ ਪ੍ਰੋਗਰਾਮ ਆਯੋਜਿਤ ਕੀਤੇ ਗਏ ਨੇ। ਇਹਨਾਂ ਸਮਾਗਮਾਂ ਵਿੱਚ 4000 ਦੇ ਕਰੀਬ ਅਣਵਿਆਹੇ ਲੋਕਾਂ ਦੇ ਭਾਗ ਲਿਆ, ਪਰ ਸਿਰਫ 24 ਜੋੜੇ ਹੀ ਵਿਆਹ ਦੇ ਬੰਧਨ ਵਿੱਚ ਬੱਝੇ ਨੇ। ਯਾਨੀ ਕਿ ਹੁਣ ਆਪਣੀ ਆਬਾਦੀ ਨੂੰ ਵਧਾਉਣ ਦੇ ਲਈ ਸਰਕਾਰ ਦੇ ਵੱਲੋਂ ਵੱਡੇ ਕਦਮ ਚੱਕੇ ਜਾ ਰਹੇ ਨੇ। ਦੁਨੀਆ ਭਰ ਵਿੱਚ ਅਜਿਹੇ ਕਈ ਦੇਸ਼ ਨੇ ਜਿਨ੍ਹਾਂ ਦੀ ਆਬਾਦੀ ਘੱਟ ਹੈ ਔਰ ਇਸ ਸਮੱਸਿਆ ਤੋਂ ਦੇਸ਼ ਜੂਝ ਰਿਹਾ ਤੇ ਹੁਣ ਦੇਸ਼ ਦਾ ਉਪਰਾਲਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਆਬਾਦੀ ਵਧਾਈ ਜਾਵੇ ਤੇ ਸਰਕਾਰ ਦੇ ਵੱਲੋਂ ਡੇਟਿੰਗ ਐਪ ਦੀ ਸ਼ੁਰੂਆਤ ਕੀਤੀ ਗਈ ਹੈ। ਯਾਨੀ ਕਿ ਹੁਣ ਇਸ ਦੇ ਵਿੱਚ ਤੁਸੀਂ ਡੇਟ ਤੇ ਨੌਜਵਾਨ ਨਾਲ ਜਾਣਾ ਚਾਹੁੰਦੇ ਹੋ ਤਾਂ ਉਸ ਦਾ ਖਰਚਾ ਸਰਕਾਰ ਚੱਕਦੀ ਹੈ। ਉਸ ਤੋਂ ਬਾਅਦ ਜੇਕਰ ਗਰਭ ਅਵਸਥਾ ਦੇ ਵਿੱਚ ਹੋ, ਉਸ ਦਾ ਵੀ ਖਰਚਾ ਸਰਕਾਰ ਕਰਦੀ ਹੈ। ਵਿਦੇਸ਼ੀ ਟ੍ਰਿਪ ਤੁਹਾਨੂੰ ਮਿਲਦੇ ਨੇ। ਹਾਲਾਂਕਿ ਇਸ ਉਪਰਾਲੇ ਤੋਂ ਬਾਅਦ ਵੀ ਹੈਰਾਨੀਜਨਕ ਖੁਲਾਸੇ ਇਹ ਹੋ ਰਹੇ ਨੇ ਕਿ ਬਹੁਤ ਘੱਟ ਜੋੜੇ ਨੇ ਜਿਹੜੇ ਆਪਸ 'ਚ ਵਿਆਹ ਕਰਾ ਰਹੇ ਨੇ, ਕੋਈ ਖਾਸ ਫਾਇਦਾ ਸਰਕਾਰ ਨੂੰ ਨਹੀਂ ਮਿਲ ਰਿਹਾ। ਪਰ ਵੱਖ-ਵੱਖ ਪ੍ਰੋਗਰਾਮ ਆਯੋਜਿਤ ਕੀਤੇ ਜਾਂਦੇ ਨੇ। ਇਹਨਾਂ ਪ੍ਰੋਗਰਾਮਾਂ ਦੇ ਤਹਿਤ ਜੋ ਹੈ ਬਹੁਤ ਵੱਡੇ ਉਪਰਾਲੇ ਸਰਕਾਰ ਕਰ ਰਹੀ ਹੈ ਕਿ ਕੁਝ ਜਿਹੜੀ ਆ ਉਹਨਾਂ ਨੂੰ ਚੇਂਜਸ ਜਿਹੜੇ ਦੇਖਣ ਨੂੰ ਮਿਲਣ, ਪਰ 24 ਜੋੜੇ ਹੀ ਫਿਰ ਸਿਰਫ ਵਿਆਹ ਦੇ ਬੰਧਨ ਦੇ ਵਿੱਚ ਬੱਝ ਸਕੇ ਨੇ। 4000 ਦੇ ਕਰੀਬ ਅਣਵਿਆਹੇ ਲੋਕਾਂ ਨੇ ਇਸ ਦੇ ਵਿੱਚ ਭਾਗ ਲਿਆ। ਸਿਰਫ 24 ਜੋੜੇ ਹੀ ਵਿਆਹ ਦੇ ਇਸ ਰਿਸ਼ਤੇ ਦੇ ਵਿੱਚ ਆਪਣੇ ਆਪ ਨੂੰ ਉਹਨਾਂ ਨੇ ਬੰਨ੍ਹਿਆ ਹੈ। ਪਰ ਦੱਸ ਦਈਏ ਕਿ ਬਹੁਤ ਹੀ ਇੱਕ ਵੱਡੀ ਖਬਰ ਹੈ ਔਰ ਚਿੰਤਾ ਦਾ ਵਿਸ਼ਾ ਵੀ ਉਸ ਸਰਕਾਰ ਲਈ ਬਣਿਆ ਹੋਇਆ, ਉਸ ਦੇਸ਼ ਲਈ ਜਿੱਥੇ ਕਿ ਆਬਾਦੀ ਬਹੁਤ ਘੱਟ ਮਾਤਰਾ ਤੇ ਹੈ ਤੇ ਬੱਚੇ ਜਿਹੜੀ ਆ ਪੈਦਾ ਕਰਨੇ ਔਰ ਆਬਾਦੀ ਵਧਾਉਣ ਦੀ ਕੋਸ਼ਿਸ਼ ਜਿਹੜੀ ਆ ਸਰਕਾਰ ਕਰ ਰਹੀ ਹੈ। ਤਾਂ ਬੇਹੱਦ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਦੱਸ ਦਈਏ ਕਿ ਸਰਕਾਰ ਦੀ ਵਿਲੱਖਣ ਇਹ ਸਕੀਮ ਹੈ, ਵਿਆਹ ਅਤੇ ਡੇਟਿੰਗ ਲਈ ਪੈਸੇ ਮਿਲਣਗੇ। ਯਾਨੀ ਕਿ ਤੁਸੀਂ ਕਿਸੇ ਨਾਲ ਵਿਆਹ ਕਰਵਾਉਂਦੇ ਹੋ ਜਾਂ ਡੇਟ ਕਰਦੇ ਹੋ ਕਿਸੇ ਨਾਲ, ਉਸ ਤੋਂ ਬਾਅਦ ਵਿਆਹ ਹੁੰਦਾ ਹੈ, ਤੁਹਾਡੇ ਘਰ ਬੱਚਾ ਹੋਣ ਵਾਲਾ ਹੈ ਤੇ ਤੁਹਾਨੂੰ ਸਰਕਾਰ ਪੈਸੇ ਦੇਵੇਗੀ, ਯਾਨੀ ਕਿ ਉਹ ਸਾਰਾ ਖਰਚਾ ਸਰਕਾਰ ਦੇ ਵੱਲੋਂ ਚੱਕਿਆ ਜਾਵੇਗਾ। ਸਰਕਾਰ ਦੇ ਵੱਲੋਂ ਇਸ ਸਕੀਮ ਨੂੰ ਲਿਆਉਣ ਦਾ ਸਭ ਤੋਂ ਮੇਨ ਮਕਸਦ ਇਹ ਸੀ ਕਿ ਦੇਸ਼ ਦੇ ਵਿੱਚ ਆਬਾਦੀ ਵਧਾਈ ਜਾਵੇ, ਪਰ ਬਹੁਤ ਘੱਟ ਲੋਕ ਨੇ ਜਿਹੜੇ ਇਸ ਮੁਕਾਮ ਤੱਕ ਪਹੁੰਚੇ, ਯਾਨੀ ਕਿ ਕਿਸੇ ਨੇ ਵਿਆਹ ਜਿਹੜਾ ਕਰਵਾਇਆ ਹੋਵੇ। ਸਿਰਫ ਲੋਕ ਡੇਟ ਕਰਦੇ ਨੇ ਤਾਂ ਉਸ ਤੋਂ ਬਾਅਦ ਫਿਰ ਉਹਨਾਂ ਦੀ ਆਪਸ ਦੇ ਵਿੱਚ ਕੋਈ ਗੱਲਬਾਤ ਨਹੀਂ ਹੁੰਦੀ ਹੈ। ਤਾਂ ਇੱਕ ਬੇਹੱਦ ਹੀ ਹੈਰਾਨੀਜਨਕ ਖਬਰ ਸਾਹਮਣੇ ਆਈ ਹੈ ਤੇ ਜਿੱਥੇ ਹੁਣ ਸਰਕਾਰ ਡੇਟ ਕਰਨ ਦੇ, ਵਿਆਹ ਕਰਨ ਦੇ ਪੈਸੇ ਦੇ ਰਹੀ ਹੈ।